ਯਾਰ, ਇਹ ਗੱਲ ਨਹੀਂ ਬਣਨੀ।
ਚਲੋ ਬਈ ਯਾਰ।
ਕੋਈ ਸਟੇ ਹੈਗਾ ਤੇਰੇ ਕੋਲ? ਮੇਰੇ ਨਾਲ ਗੱਲ ਇਹ ਦੱਸੋ ਵੀਰ ਜੀ, ਸਟੇ ਹੈਗਾ ਤੁਹਾਡੇ ਕੋਲ?
ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਤੁਸੀਂ ਕਰ ਲਓ, ਤੁਸੀਂ ਜਾ ਕੇ ਕਰੋ ਤੇ ਯਾਰ, ਮਾਰੋ ਉਹਨੂੰ, ਜਾ ਮਾਰੋ ਉਹਨਾਂ। ਆਹੋ ਆਹੋ, ਨਹੀਂ ਬਾਹਰ ਨਹੀਂ ਆਵੀ ਜਾਂ ਜੇ ਮਾਰੇ ਮਾਰਾਂਗੇ ਹੋਣੇ। ਆਹੋ ਆਹੋ।
ਨਹੀਂ, ਤੁਸੀਂ ਆਪਾਂ ਕੀ ਕਰ ਸਕਦੇ ਆ? ਜੇ ਅਸੀਂ ਆਪਣੇ ਘਰ 'ਚ ਬੈਠੇ ਤੇ ਸਾਨੂੰ ਇਸ ਤਰ੍ਹਾਂ ਥੋੜਾ ਕੱਢ ਸਕਦੇ ਜੀ।
ਤੁਸੀਂ ਆਰਡਰ ਤਹਿਸੀਲਦਾਰ ਸਾਹਿਬ ਤੋਂ ਮੰਗੋ, ਉਹ ਆਏ।
ਤਹਿਸੀਲਦਾਰ ਸਾਹਿਬ ਆਉਣ ਇੱਥੇ।
ਪ੍ਰੋਟੈਕਸ਼ਨ ਦੇਣ ਆਏ ਆ, ਉਹਨਾਂ ਨਾਲ ਗੱਲ
ਹਾਂਜੀ, ਦੋ ਤੁਸੀਂ ਫਿਰ ਇੱਥੇ ਬਾਹਰ ਥੋੜਾ ਕੱਢ ਸਕਦੇ, ਇੱਥੇ ਆ ਕੇ ਗੱਲ ਕਰਨੀ, ਇਹ ਨਹੀਂ ਗੱਲ ਬਣਨੀ, ਇਹ ਗੱਲ ਨਹੀਂ ਬਣਦੀ। ਤੁਸੀਂ ਧੱਕੇ ਨਾਲ ਥੋੜਾ ਕਿਸੇ ਦਾ ਘਰ ਖਾਲੀ ਕਰ ਸਕਦੇ ਜੀ। ਚਲੋ ਯਾਰ, ਇਹ ਗੱਲ ਨਹੀਂ ਬਣਨੀ।
ਚਲੋ ਬਈ ਯਾਰ।
ਇਹ ਸਾਡੇ ਛੋਟੇ ਦੁਕਾਨਦਾਰ ਆ ਜੀ, ਇਹਨਾਂ ਦੀ ਅੱਜ ਇਹਨਾਂ ਨੇ ਇੱਕ ਕੁਰਕੀ ਕੱਢੀ ਆ। ਜਦੋਂ ਕੋਈ ਹੈਰਾਨਗੀ ਦੀ ਗੱਲ ਇਹ ਆ ਵੀ ਇਹਨਾਂ ਨੇ ਕਰੋਨਾ ਤੋਂ ਪਹਿਲਾਂ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਲੋਨ ਚੱਲਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਕਰੋਨਾ ਤੋਂ ਬਾਅਦ ਜਿਹੜਾ ਵਾ ਉਹ ਇਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ ਤੇ ਇਹਨਾਂ ਨੇ ਜਿਹੜਾ ਬੈਂਕ ਕੋਲ ਜਾ ਕੇ ਕਈ ਵਾਰੀ ਫਰਿਆਦ ਲਾਈ ਵੀ ਸਾਡਾ ਜਿਹੜਾ ਕਰੋਨਾ ਤੋਂ ਬਾਅਦ ਕਾਰੋਬਾਰ ਨਹੀਂ ਚੱਲਦਾ, ਸਾਡੀ ਸੈਟਲਮੈਂਟ ਕੀਤੀ ਜਾਵੇ, ਪਰ ਬੈਂਕ ਜਿਹੜਾ ਵਾ ਕੋਈ ਵੀ ਇਹਨਾਂ ਨਾਲ ਸੈਟਲਮੈਂਟ ਕਰਨ ਲਈ ਰਾਜੀ ਨਹੀਂ। ਇਹ ਤੋਂ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੁਣ ਬੈਂਕ ਵਾਲਿਆਂ ਨੇ ਇੱਕ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਇੱਕ ਲੈਟਰ ਲਿਆਂਦੀ ਵੀ ਹਾਈ ਕੋਰਟ ਨੇ ਆਰਡਰ ਦਿੱਤਾ। ਹਾਈ ਕੋਰਟ ਵੱਲੋਂ ਇਹਨਾਂ ਨੂੰ ਕੋਈ ਪਾਰਟੀ ਨਹੀਂ ਬਣਾਇਆ ਗਿਆ, ਕੋਈ ਸੰਮਨ ਨਹੀਂ ਆਇਆ, ਜਿਹਦੇ ਵਾਸਤੇ ਇਹਨਾਂ ਨੇ ਅੱਜ ਸਾਡੇ ਕੋਲ ਗੁਹਾਰ ਲਾਈ ਵੀ ਸਾਡੇ ਨਾਲ ਇਤਨਾ ਧੱਕਾ ਹੋ ਰਿਹਾ, ਸਾਡੇ ਕੋਲ ਪਹੁੰਚੋ। ਆਪਾਂ ਅੱਗੇ ਦੋ ਵਾਰੀ ਆਏ, ਦੋ ਵਾਰੀ ਗੱਲਬਾਤ 'ਚ ਬੈਠੇ ਆ, ਪਰ ਅੱਜ ਜਿਹੜਾ ਇਹਨਾਂ ਨੇ ਆ ਕੇ ਸਿੱਧੀ ਧੱਕੇਸ਼ਾਹੀ ਕਰਨੀ ਸ਼ੁਰੂ ਕੀਤੀ ਆ, ਉਹ ਬੜੀ ਨਿੰਦਣਯੋਗ ਸੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਗਲਤ ਕੰਮ ਕੀਤਾ। ਇਹ ਸਾਡੀ ਇਹ ਹਾਈ ਕੋਰਟ ਅੱਗੇ ਵੀ ਅਪੀਲ ਆ ਤੇ ਸਰਕਾਰਾਂ ਅੱਗੇ ਵੀ ਸਾਡੀ ਗੁਜ਼ਾਰਿਸ਼ ਆ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਕਰ। ਇਹਨਾਂ ਦੇ ਦੋ ਛੋਟੀਆਂ ਛੋਟੀਆਂ ਬੇਟੀਆਂ, ਮਤਲਬ ਛੋਟੇ ਦੁਕਾਨਦਾਰ ਆ, ਤੇ ਜੇ ਇਸ ਤਰ੍ਹਾਂ ਇਹਨਾਂ ਨੂੰ ਬਾਹਰ ਕੱਢ ਕੇ ਸੁੱਟਣਗੇ ਤੇ ਫਿਰ ਇੱਥੇ ਕੌਣ ਕਿਸੇ ਦੀ ਗੱਲ
ਅੱਜ ਕੋਈ ਵੀਡੀਓ ਸਾਹਮਣੇ ਆ ਰਹੀ ਹੈ ਜਿਸ 'ਚ ਪੁਲਿਸ ਨਾਲ ਤਕਰਾਰ ਹੋ ਰਿਹਾ ਕਿਸਾਨਾਂ ਦਾ ਜੀ।
ਹਾਂ ਬਿਲਕੁਲ, ਇਹੋ ਗੱਲ ਨੂੰ ਲੈ ਕੇ ਹੋਇਆ ਵੀ ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਸੀ ਅੰਦਰ, ਜਿਹੜੀਆਂ ਕੰਮ ਕਰਦੀਆਂ ਔਰਤਾਂ ਉਹ ਬੈਠੀਆਂ ਸੀਗੀਆਂ, ਸਾਡੇ ਬਜ਼ੁਰਗ ਬੈਠੇ ਸੀ, ਉਹਨਾਂ ਨੂੰ ਆਉਂਦੇ ਮੈਡਮ ਤਹਿਸੀਲਦਾਰ ਨੇ ਐਸਐਚਓ ਸਾਹਿਬ ਨੂੰ ਕਹਿ ਕੇ ਤੇ ਧੱਕੇ ਮਾਰਨੇ ਸ਼ੁਰੂ ਕੀਤੇ, ਚੁੱਕ ਚੁੱਕ ਕੇ ਬਾਹਰ ਸੁੱਟਣਾ ਸ਼ੁਰੂ ਕੀਤਾ ਵੀ ਇਹ 15-20 ਬੰਦੇ ਇਹਨਾਂ ਨੂੰ ਬੱਸੇ ਸੁੱਟ ਕੇ ਤੇ ਕਰੋ। ਕੋਈ ਇਹਨਾਂ ਕੋਲ ਆਰਡਰ ਨਹੀਂ, ਕੋਈ ਵਿਖਾਇਆ ਨਹੀਂ। ਬਾਅਦ 'ਚ ਹੁਣ ਮੰਗਾਏ ਇਹਨਾਂ ਨੇ, ਹੁਣ ਜਦੋਂ ਇੱਥੇ ਕਾਫੀ ਸੰਗਤ ਇਕੱਠੀ ਹੋ ਗਈ ਸਾਰਾ ਕੁਝ, ਤੇ ਹੁਣ ਮੰਗਾਏ ਆ ਵੀ ਤਹਿਸੀਲੇ ਪਏ ਆ, ਫਲਾਣੇ ਥਾਂ ਪਏ ਆ, ਹੁਣ ਸਾਡੇ ਕੋਲ ਮੰਗਾਏ, ਉਸ ਵਕਤ ਕੋਈ ਵੀ ਨਹੀਂ। ਬਸ ਆਉਂਦੇ ਆ ਇਹਨਾਂ ਗੁੰਡਾਗਰਦੀ ਦੇ ਉਤਰੇ ਬਗੈਰ ਕਿਸੇ ਗੱਲਬਾਤ ਤੋਂ। ਉਹਦੀ ਵੀਡੀਓ ਤੁਹਾਡੇ ਕੋਲ, ਤੁਹਾਡੇ ਸਾਹਮਣੇ ਆ।
ਹਾਂਜੀ ਸਰ, ਕੀ ਹੈ ਮੈਟਰ ਜਿਹੜਾ ਸਰ, ਜਿਹੜਾ ਇਹ ਧਰਨੇ ਤੇ ਤੁਸੀਂ ਪੁੱਜੇ ਹੋ, ਜਿਹੜਾ ਜਗ੍ਹਾ ਨੂੰ ਲੈ ਕੇ?
ਇੱਥੇ ਜੀ ਕੋਈ ਰੋਹਿਤ ਸੇਠੀ ਨੇ, ਚਾਂਦ ਐਵੀਨਿਊ ਦੇ ਰਹਿਣ ਵਾਲੇ, ਉਹਨਾਂ ਦੀ ਸ਼ਾਪ ਪਲੱਸ ਘਰ ਆ। ਉਹਨਾਂ ਨੇ ਕੋਈ ਲੋਨ ਲਿਆ ਸੀ ਇੰਡੀਆ ਬੁਲਸ ਕੰਪਨੀ ਤੋਂ ਕੋਈ 70 ਤੋਂ 80 ਲੱਖ ਦਾ, ਜਿਹੜਾ ਵਿਦ 2018 ਦੇ ਵਿੱਚ ਲਿਆ ਸੀ, ਜਿਹੜਾ ਵਿਦ ਇੰਟਰਸਟ ਉਹਨਾਂ ਦਾ 1 ਕਰੋੜ ਦੇ ਲਾਗੇ ਬੰਨੇ ਚੱਲ ਗਿਆ। ਕੁਝ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ, ਕੁਝ ਪੇਮੈਂਟ ਉਹਨਾਂ ਦੀ ਕਹਿੰਦੇ ਵੀ 3 ਤੋਂ 4 ਸਾਲ ਤੋਂ ਟੁੱਟ ਗਈ ਸੀ। ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ, ਜਿਹੜਾ ਕਿ ਫਾਈਨੈਂਸ ਕੰਪਨੀ ਨੇ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ, ਇਹ ਅੱਜ ਉਹ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ।
ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਆ, ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ, ਅਸੀਂ ਪੈਸੇ ਨਹੀਂ ਲੈਣੇ।
ਨਹੀਂ, ਜੋ ਹੁਣ ਜਿੰਨੀ ਕੁ ਬੈਂਕ ਵਾਲਿਆਂ ਦੇ ਸਾਹਮਣੇ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ, ਉਹ ਕਹਿ ਰਿਹਾ ਵੀ ਪਿਛਲੇ 4 ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ। ਈਵਨ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬੰਨਣਗੇ, ਬਟ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ, ਜਿਵੇਂ ਬੈਂਕ ਦੇ ਵਿੱਚ ਜੇ ਆਪਾਂ ਕਿਸੇ ਤੋਂ ਲੋਨ ਲੈਂਦੇ ਹਾਂ, ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵੱਧਦਾ ਹੀ ਜਾਣਾ। ਸੋ ਉਹਨਾਂ ਨੂੰ ਮੇਬੀ ਇੱਦਾਂ ਦਾ ਵਾ ਕੁਛ ਵੀ ਜਿੰਨਾ ਅਸੀਂ ਲਿਆ ਸੀ ਕੁਛ ਟਾਈਮ ਪਹਿਲਾਂ, ਅਸੀਂ ਓਨਾ ਕੁ ਹੀ ਪੇ ਕਰਾਂਗੇ। ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ, ਉਹ ਕਹਿੰਦੇ ਅਸੀਂ ਲੋਨ ਰੀਸਟਰਕਚਰ ਵਗੈਰਾ ਵੀ ਨਹੀਂ ਕਰ ਸਕਦੇ। ਸੋ ਉਸ ਤਰੀਕੇ ਦਾ ਇਹਨਾਂ ਦਾ ਮੈਟਰ ਹੈ ਜੀ।
ਕੀ ਕੀ ਅੱਜ ਫਿਰ ਸਰ ਜਿਹੜਾ ਰਹੇਗਾ ਸਾਰਾ ਸਾਰਾ ਸਟਾਫ, ਤੁਸੀਂ ਵੀ, ਜ਼ਿਲ੍ਹਾ ਪ੍ਰਸ਼ਾਸਨ ਵੀ ਆ, ਤੇ ਕੀ ਜਿਹੜੀ ਨੀਤੀ ਜਾਂ ਆਰਡਰ, ਜਿਹੜੀ ਹਦਾਇਤ ਕੀਤੀ ਗਈ ਹੈ?
ਜੀ। ਅਸੀਂ ਦੇਖੋ ਜੀ, ਅਸੀਂ ਜਿਹੜੇ ਕਿਸਾਨ ਕਮੇਟੀ ਦੇ ਆਏ ਨੇ ਪ੍ਰਧਾਨ ਨੇ, ਜਿਵੇਂ ਕਰਮਜੀਤ ਗਿੱਲ ਹੋਣੀ ਨੰਗਲੀ ਤੋਂ, ਇਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵੀ ਨਾਲ ਬੈਠ ਕੇ ਮੈਟਰ ਕਾਫੀ ਸਮਝਿਆ। ਉਹਨਾਂ ਨੇ ਈਵਨ ਉਹਨੂੰ ਵੀ ਕਿਹਾ ਵੀ ਜੇ ਤੂੰ ਇਸ ਚੀਜ਼ ਦਾ ਕੋਈ ਚੈਲੰਜ ਵਗੈਰਾ ਕਰਨਾ ਸੀ, ਜਦੋਂ ਸਰਫੈਸੀ ਐਕਟ ਦਾ ਹੋਇਆ ਇਹ ਆਰਡਰ, ਤੂੰ ਉਹਦੇ ਵਿੱਚ ਥਰੂ ਲਾਇਰ ਜਾਂ ਕੁਛ ਉਹਦੇ ਕਰ ਲੈਣਾ ਸੀ ਪ੍ਰੋਪਰ। ਇੰਨਾ ਕੁ ਤੇ ਜਿਹੜੇ ਕਿਸਾਨ ਲੀਡਰ ਵੀ ਉਹਨਾਂ ਦੇ ਆਏ ਨੇ ਸਪੋਰਟ 'ਚ, ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੈ। ਬਾਕੀ ਹੁਣ ਆਪਸ ਦੇ ਵਿੱਚ ਉਹ ਕਰ ਰਹੇ ਨੇ ਨੈਗੋਸ਼ੀਏਟ ਮੇਬੀ, ਜਾਂ ਬੈਂਕ ਦੇ ਜਾਂ ਇਹਨਾਂ ਦਾ ਕੁਛ ਉਸ ਤਰੀਕੇ ਦਾ ਕੋਈ ਹੱਲ ਨਿਕਲ ਆਵੇ, ਉਹਦੇ ਅਕੋਰਡਿੰਗ ਦੇਖਦੇ ਹਾਂ।